A P N web news, हर रोज एक नई खबर के साथ। Apna Punjab web news, आपका अपना न्यूज़ चैनल।
ਪਿੰਡ ਕਲਿਆਣਪੁਰ ਫਿਲੌਰ ਬਾਬਾ ਹੰਸਰਾਜ ਜੀ ਵਲੋਂ ਮਾਤਾ ਜੀ ਦੀ ਚੌਕੀ ਲਗਾਈ ਗਈ। ਉਹਨਾਂ ਦੱਸਿਆ ਕਿ ਇਹ ਚੌਕੀ ਸਾਰਿਆਂ ਦੇ ਸਹਿਯੋਗ ਨਾਲ ਕਰਾਈ ਜਾਂਦੀ ਹੈ। ਇਸ ਚੌਕੀ ਵਿੱਚ ਕਾਫੀ ਸੰਗਤਾਂ ਹਾਜ਼ਰੀ ਭਰਦੀਆਂ ਹਨ। ਇਹ ਫਿਲੌਰ ਤੋਂ ਰੇਸ਼ਮ ਲਾਲ ਦੀ ਰਿਪੋਰਟ।
ਬਹੁਤ ਸਾਰੇ ਸਵਾਲ ਆਪਣੇ ਵੱਡੇ ਵੀਰ ਦਾ ਬਹੁਤ ਸਾਰਾ ਮਾਣ ਔਰ ਆਪਣੇ ਨੰਨੇ ਮੁੰਨੇ ਬੱਚਾ ਉਹਦੇ ਨਾਂ ਤੇ ਬਹੁਤ ਸਾਰਾ ਮਾਣ ਕਰਦੇ ਨੇ, ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ।
ਹਾਂਜੀ ਬਾਬਾ ਜੀ, ਜੋ ਅੱਜ ਬ- ਮਾਤਾ ਰਾਣੀ ਦੀ ਚੌਂਕੀ ਲਗਾਈ ਗਈ ਆ, ਇਹ ਤੁਸੀਂ ਕਿੰਨੇ ਟਾਈਮ ਤੋਂ ਲਗਾ ਰਹੇ ਹੋ ਤੇ ਕਦੋਂ ਤੋਂ ਲਗਾ ਰਹੇ ਹੋ? ਕੀ ਕਹਿਣਾ ਇਸ ਬਾਰੇ ਤੁਹਾਡਾ?
ਅਸੀਂ ਜੀ, ਸਾਨੂੰ ਇੱਥੇ ਗਿਆਰਾਂ ਸਾਲ ਹੋ ਗਏ।
ਅੱਛਾ ਜੀ।
ਇਹ ਸਾਡੇ ਗਿਆਰ੍ਹਵੀਂ ਚੌਂਕੀ ਸੀ ਤੇ ਗਿਆਰਾਂ ਸਾਲ ਹੋ ਗਏ ਆ।
ਤੇ ਅਸੀਂ ਜੰਮੂ ਰਹਿੰਦੇ ਸੀਗੇ। ਜੰਮੂ ਅਸੀਂ, ਸਾਡਾ ਡੈਡੀ ਫੌਜ ਵਿੱਚ ਸੀਗਾ ਤੇ ਅਸੀਂ ਉੱਧਰੋਂ ਮਹਾਮਾਈ ਦੇ ਅਸੀਂ ਦਰਬਾਰ 'ਤੇ ਜਾਂਦੇ ਸੀ, ਬਾਬੇ ਵਾਲੀ ਵੈਸ਼ਨੋ ਦੇਵੀ, ਤੇ ਉਹ ਸਾ- ਅਸੀਂ ਉੱਧਰ ਜੁੜ ਗਏ। ਉਹ ਲਾਈਨ ਸਾਡੀ, ਅਸੀਂ ਜਦੋਂ ਇੱਧਰ ਚ ਪੰਜਾਬ 'ਚ ਆ ਗਏ, ਫਿਰ ਅਸੀਂ ਇੱਧਰ ਆ ਕੇ ਮਾਤਾ ਨੂੰ ਮੰਨਦੇ ਰਹੇ। ਤੇ ਹੁਣ ਅਹ, ਅਸੀਂ ਆਪਣੇ ਪੰਦਰਾਂ ਸਾਲ ਹੋ ਗਏ ਸਾਨੂੰ ਇਸ ਜਗਰਾਤਾ ਵੀ ਕਰਾਇਆ ਗੁਰਦੁਆਰਾ ਸਾਹਿਬ ਇੱਥੇ ਕਲਿਆਣਪੁਰ ਦੇ ਵਿੱਚ। ਬਹੁਤ ਵਧੀਆ ਜਗਰਾਤਾ ਭਾਰਾ ਹੋਇਆ। ਤੇ ਫਿਰ ਸਾਡੀ ਲੈਵਲ ਇੰਨੀ ਜ਼ਿਆਦਾ ਲੱਗ ਗਈ ਕਿ ਅਸੀਂ ਚਾਹੇ ਹੁਣ ਮੈਂ ਕੰਮ ਨਹੀਂ ਵੀ ਕਰਦਾ, ਕੰਮ ਛੱਡਤਾ ਆ, ਲੇਕਿਨ ਮੇਰੀ ਇਹ ਲਗਨ ਇੰਨੀ ਸੀ ਕਿ ਅੱਜ ਉਹਨਾਂ ਦੀ ਕਿਰਪਾ ਮੇਰੇ 'ਤੇ ਇੰਨੀ ਆ ਕਿ ਮੈਂ ਭਜਨ ਬੰਦਗੀ ਤੋਂ ਬਗੈਰ ਰਹਿ ਨਹੀਂ ਸਕਦਾ। ਸਵੇਰੇ ਮੈਂ ਤੜਕੇ ਸਾਢੇ ਚਾਰ ਵਜੇ ਉੱਠਦਾ ਹਾਂ ਤੇ ਦੋ ਢਾਈ ਘੰਟੇ ਮੈਂ ਸਵੇਰੇ ਭਜਨ ਕਰਦਾ ਹਾਂ, ਘੰਟਾ ਸਾ ਦੁਪਹਿਰ ਨੂੰ ਕਰਦਾ ਹਾਂ ਤੇ ਰਾਤ ਦੇ ਨੌ ਵਜੇ ਮੈਂ ਤਿੰਨ ਟਾਈਮ ਭਜਨ ਕਰਦਾ ਹਾਂ, ਜੋਤ ਜਗਾਉਂਦਾ, ਆਰਤੀ ਕਰਦਾ, ਸੇਵਾ ਕਰਦਾ ਹਾਂ। ਤਨ ਮਨ ਲਾ ਕੇ ਸੇਵਾ ਕਰੀਦੀ ਆ, ਸਰਬੱਤ ਦਾ ਭਲਾ ਮੰਗੀਦਾ ਆ, ਪਿੰਡ ਦਾ, ਲੱਗੇ ਖੜੇ ਦਾ, ਰਿਸ਼ਤੇਦਾਰਾਂ ਦਾ। ਕਹੀਦਾ ਵੀ ਮਹਾਮਾਈ ਸਭ ਤੇ ਕਿਰਪਾ ਕਰੀ, ਕੋਈ ਭੁੱਖਾ ਨਾ ਸੌਵੇ, ਕਿਸੇ ਨੂੰ ਸਰੀਰ ਕਸ਼ਟ ਆਇਆ, ਕਿਸੇ ਨੂੰ ਦੁੱਖ ਆ, ਸਭ ਦੇ ਭਲਾ ਮੰਗੀਦਾ। ਔਰ ਅਸੀਂ ਇਹੀ ਦੁਆ ਕਰਦੇ ਹਾਂ ਵੀ ਸਾਰੇ ਜੋ ਵੀ ਦਰਬਾਰ ਨਾਲ ਜੁੜਿਆ, ਮਹਾਮਾਈ ਉਹਨਾਂ ਦੇ ਝੋਲੀਆਂ ਭਰੇ। ਹਾਂਜੀ।
ਹੁਣ ਚੌਂਕੀ ਵਧੀਆ ਸੰਪੂਰਨ ਹੋ ਰਹੀ ਹੈ ਜੀ?
ਹਾਂਜੀ, ਚੌਂਕੀ ਅਹ, ਭਗਤਾਂ ਦੀ, ਸੰਗਤਾਂ ਦੀ ਕਿਰਪਾ ਨਾਲ, ਜਿਹੜੇ ਜਿੰਨੇ ਵੀ ਸੇਵਾਦਾਰ ਆ ਮੁੰਡੇ ਜੱਟਾ ਸਾਡੇ ਬੈਠੇ ਆ, ਇਹਨਾਂ ਦੀ ਕਿਰਪਾ ਨਾਲ ਹੁੰਦੀ ਆ। ਸੰਗਤ ਬਗੈਰ ਤੁਹਾਨੂੰ ਪਤਾ ਕੁਛ ਨਹੀਂ। ਦਾਨ ਵੀ ਉਹੀ ਕਰਦੀ ਆ ਸੰਗਤ, ਤੁਹਾਡੇ ਵਰਗੇ ਭਗਤ ਦਾਨ ਕਰਦੇ ਮਾਇਆ। ਤੇ ਮੇਰੇ ਕੋਲ ਚਲੋ ਇੰਨਾ ਸਾਧਨ ਨਹੀਂ ਹੈਗਾ, ਫਿਰ ਵੀ ਸੰਗਤ ਮੇਰੇ ਬੜੀ ਸਹਿਯੋਗ ਕਰਦੀ ਆ, ਪੈਸੇ ਦੀ, ਮਾਇਆ ਦੀ, ਤਨ ਮਨੋਂ ਤਨ ਮਨ ਦੀ ਸੇਵਾ ਉਹ ਤਾਂ ਉਹ ਕਰਦੇ ਆ। ਜਿਸ ਨਾਲ ਵੀ ਜਿਹੜੇ ਕਲਾਕਾਰ ਆ, ਉਹ ਵੀ ਸਾਡੇ ਬਹੁਤ ਪੁਰਾਣੇ ਯਾਰ ਮਿੱਤਰ ਆ, ਉਹ ਵਿਚਾਰੇ ਸਾਨੂੰ ਸਾਨੂੰ ਤੋਂ ਜ਼ਿਆਦਾ ਸਾਡੇ ਕੋਲ ਪੈਸੇ ਪੂਸੇ ਦੀ ਡਿਮਾਂਡ ਨਹੀਂ ਕਰਦੇ। ਜੋ ਅਸੀਂ ਉਹਨਾਂ ਨੂੰ ਖੁਸ਼ੀ ਨਾਲ ਦੇ ਦਈਏ, ਉਹ ਲੈ ਲੈਂਦੇ ਆ। ਤੇ ਲੰਗਰ ਪਾਣੀ ਦਾ ਵੀ ਸਾਰੇ ਰਲ ਮਿਲ ਕੇ ਅਹ ਬਹੁਤ ਕੋਈ ਕਮੀ ਘਾਟ ਨਹੀਂ ਆਉਂਦੀ ਹੈਗੀ। ਅਸੀਂ ਹਰੇਕ ਸਾਲ ਕਰਾਈਦਾ। ਅਗਲੇ ਸਾਲ ਸਾਡੀ ਬਾਰਾਂ ਸਾਲ ਦੀ ਚੌਂਕੀ ਹੋ ਜਾਣੀ ਆ ਤੇ ਬਾਰਾਂ ਸਾਲ ਇੱਥੇ ਮੈਨੂੰ ਤਪੱਸਿਆ ਕਰਦੇ ਨੂੰ ਹੋ ਜਾਣੇ ਆ। ਐਤਕੀ ਮੈਨੂੰ ਗਿਆਰਾਂ ਸਾਲ ਪ- ਇੱਥੇ ਇਸ ਜਗ੍ਹਾ ਤਪੱਸਿਆ ਕਰਦੇ ਨੂੰ ਹੋ ਗਏ ਆ। ਅਗਲਾ ਸਾਲ ਅਗਰ ਮਹਾਂ ਮੈਨੇ ਉਮਰ ਬਖਸ਼ੀ ਤੇ ਮੈਨੂੰ ਬਾਰਾਂ ਸਾਲ ਹੋ ਜਾਣੇ ਆ। ਉਹ ਬਾਰ੍ਹਵੀਂ ਸਾਲ ਦੀ ਚੌਂਕੀ ਕਰਾਉਣੀ ਅਗਲੇ ਸਾਲ। ਤੇ ਹਾਂਜੀ।
ਇਸ ਲਾਈਨ ਵਿੱਚ ਕਿੰਨੇ ਚਿਰ ਕਿੰਨੀ ਕੁ ਦੇਰ ਤੋਂ ਆ ਤੁਸੀਂ?
ਵੈਸੇ ਤਾਂ ਮੈਂ ਜੀ ਮੇਰਾ ਅਹ, ਧਿਆਨ ਥੋੜ੍ਹਾ ਜਿਹਾ ਲੈਬ ਤਾਂ ਮੇਰੀ ਪਰਮਾਤਮਾ ਵੱਲ ਬਚਪਨ ਤੋਂ ਸੀਗੀ। ਮੈਂ ਬਚਪਨ ਤੋਂ ਮੈਨੂੰ ਆਦਤ ਸੀ ਕਿ ਮਾਤਾ ਦੀਆਂ ਭੇਟਾਂ ਲਿਖਣੀਆਂ, ਗਾਉਣੀਆਂ, ਸ਼ਬਦ ਕੀਰਤਨ ਵੱਲ ਧਿਆਨ ਸੀਗਾ ਮੇਰਾ। ਸਾਡੇ ਘਰੇ ਉਹਦੀ ਜਦੋਂ ਵੀ ਮਹਾਰਾਜ ਸਾਲ ਵਿੱਚ ਪਾਠ ਪਾਪਾ ਜੀ ਦਾ ਕਰਾਈਦਾ ਸੀ ਉਹਨਾਂ ਦੇ ਮਤਲਬ ਬਰਸੀ ਤੇ, ਮੈਂ ਉਹਨਾਂ ਦੇ ਪਾਠ ਵੀ ਪੂਜਾ ਪਾਜਾ ਕਰਨੀ ਵਗੈਰਾ, ਜੋਤ ਜਗਾਉਣੀ। ਸਾਡੇ ਪਰਿਵਾਰ 'ਚ ਹੋਰ ਇੰਨਾ ਨਹੀਂ ਸੀਗਾ ਜਿੰਨਾ ਮੇਰਾ ਇੱਧਰ ਲੱਗ ਸੀਗੀ। ਤੇ ਮੈਂ ਹੋਰ ਵੀ ਧਾਰਮਿਕ ਗੁਟਕੇ ਵਗੈਰਾ ਪੜ੍ਹਨੇ, ਕਵਿਤਾਵਾਂ ਮੈਂ ਖੁਦ ਲਿਖ ਲੈਂਦਾ, ਭੇਟਾਂ ਲਿਖ ਲੈਂਦਾ ਹਾਂ। ਤੇ ਹਜੇ ਤੱਕ ਮੇ- ਮੇਰੇ ਕੋਲ ਪਏ ਆ, ਭੇਟਾਂ ਲਿਖੀਆਂ ਆ। ਤੇ ਮੈਨੂੰ ਉਸ ਗਾਉਣ ਦਾ ਸ਼ੌਂਕ ਵੀ ਹੈਗਾ ਭਜਨ ਬੰਦਗੀ ਦਾ। ਤੇ ਵੈਸੇ ਮੈਂ ਅਹ, ਨਾਮ ਸ਼ਰਨ ਬਿਆਸ ਤੋਂ ਭਜਨ ਵੀ ਲਿਆ ਵੈਸੇ ਮੈਂ, ਲੇਕਿਨ ਮੇਰੀ ਪਹਿਲਾਂ ਤੋਂ ਲਗਨ ਲਗਨ ਇੱਧਰ ਹੈ ਬਚਪਨ ਤੋਂ। ਇਸ ਕਰਕੇ ਅਸੀਂ ਕਹਿੰਦੇ ਹਾਂ ਚਲੋ ਇਸ ਆਪਣਾ ਵੀ ਭਲਾ ਤੇ ਸਰਬੱਤ ਦਾ ਭਲਾ, ਪਿੰਡ ਦਾ ਵੀ ਭਲਾ ਮੰਗੀਏ, ਜਿਸ ਨਾਲ ਸਾਰਿਆਂ ਦਾ ਭਲਾ ਹੋ ਜਾਏਗਾ।
ਠੀਕ ਹੈ ਜੀ।
A B N वेब न्यूज हर रोज एक नई खबर के साथ। Apna Punjab web news, आपका अपना न्यूज चैनल।